ਇੱਧਰ ਨੂੰ ਮੁੜ ਜਾਓ ਬਾਈ, ਇੱਧਰ ਨੂੰ। ਹਾਂ, ਆਹ ਸਿੱਧਾ ਇੱਧਰ ਨਾ ਅੱਗੇ ਅੱਡੇ ਕੋਲੋਂ ਸੜਕ ਮੁੜੂਗੀ ਸੱਜੇ ਹੱਥ ਸਿੰਗਲ। ਹਾਂ, ਦੋ ਸੜਕਾਂ ਆਉਣਗੀਆਂ, ਇੱਕ ਤਾਂ ਸਿੰਗਲ ਰੋਡ ਮੁੜੂਗੀ, ਇੱਕ ਚੌੜੀ ਸੜਕ ਮੁੜੂਗੀ। ਚੌੜੀ ਸੜਕ ਨਹੀਂ ਮੁੜਨਾ ਤੁਸੀਂ, ਅੱਡੇ ਕੋਲੋਂ ਇੱਕ ਸਿੰਗਲ ਰੋਡ ਆਊਗਾ, ਉਹ ਮੁੜ ਜਾਓ ਸੱਜੇ ਹੱਥ। ਹਾਂ, ਇੱਕ ਪਹਿਲਾਂ ਆਊਗੀ ਵੱਡੀ, ਉਦੋਂ ਅੱਗੇ ਇੱਕ ਸਿੰਗਲ ਆਊਗੀ, ਉਹ ਮੁੜ ਜਾਓ। ਹਾਂ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੋ ਗਈ 16, 11ਵਾਂ ਮਹੀਨਾ, ਸਾਲ 2025। ਅੱਜ ਐਤਵਾਰ ਦਾ ਦਿਨ ਹੈ। ਅੱਜ ਆਪਾਂ ਐਤਵਾਰ ਨੂੰ ਮੁੱਖ ਰੱਖਦੇ ਹੋਏ ਇੱਕ ਨਿੱਕੀ ਜਿਹੀ ਸਾਈਕਲ ਯਾਤਰਾ ਕਰ ਰਹੇ ਹਾਂ। ਆਸੇ-ਪਾਸੇ ਦੇ ਪਿੰਡਾਂ 'ਚ ਜਾਵਾਂਗੇ। ਸੋਹਣਾ ਮਾਹੌਲ ਹੈ, ਮੱਠੀ ਮੱਠੀ ਠੰਡ ਨੇ ਸਵਾਗਤ ਕੀਤਾ ਹੈ ਤੇ ਇਧਰੋਂ ਧੁੱਪ ਨਿਕਲਣ ਵਾਲੀ ਹੈ ਤੇ ਆਪਾਂ ਇਹ ਧੁੱਪ ਦੇ ਨਾਲ ਨਾਲ ਐਂ ਨੂੰ ਜਾਂਦੇ ਹਾਂ। ਇਹ ਰੋਡ ਜਾਂਦੀ ਹੈ ਜੈਤੋ ਵੱਲੀ ਨੂੰ, ਡੇਲਿਆਂ ਵਾਲੀ, ਕਰੀਰ ਵਾਲੀ, ਜੈਤੋ, ਇਧਰ ਨੂੰ ਜਾਂਦੀ ਹੈ ਇਹ ਰੋਡ। ਆਪਾਂ ਇਧਰ ਨੂੰ ਜਾਵਾਂਗੇ ਹੁਣ। ਇਧਰਲੇ ਪਾਸੇ ਆ ਅਨੰਤ ਕੁਟੀਆ, ਇਧਰਲੇ ਪਾਸੇ ਰਹਿ ਗਈ ਗੰਗਾ। ਆਪਾਂ ਖੜੇ ਆ ਪਿੰਡ ਕੋਟਲੀ। ਇਹ ਜਿਹੜੀ ਕੁਟੀਆ ਹੈ, ਇੱਥੇ ਸੰਤ ਬੋਰੇ ਵਾਲੇ ਕਿਸੇ ਟਾਈਮ ਕਥਾ ਕਰਦੇ ਰਹੇ ਆ। ਤੇ ਆਪਾਂ ਨਾ ਜਾਣਾ ਇਧਰ ਨੂੰ ਤੇ ਨਾ ਜਾਣਾ ਇਧਰ ਨੂੰ, ਆਪਾਂ ਜਾਣਾ ਸਿੱਧਾ ਉਧਰ ਨੂੰ, ਜੈਤੋ ਵੱਲ ਨੂੰ। ਜਿਹੜੇ ਬੰਦੇ ਸਾਈਕਲ ਤੇ ਘੁੰਮਣ ਦੇ ਸ਼ੌਕੀਨ ਐ, ਉਹ ਆਹ ਦਿਨਾਂ 'ਚ ਪੰਜਾਬ 'ਚ ਸਾਈਕਲ ਯਾਤਰਾ ਕਰ ਸਕਦੇ ਆ। ਪੰਜਾਬ 'ਚ ਵੀ ਵਾਹਵਾ ਕੁਝ ਦੇਖਣ ਵਾਲਾ ਹੁੰਦਾ ਹੈ, ਜਿਹੜਾ ਆਪਾਂ ਦੇਖਿਆ ਨਹੀਂ ਹੁੰਦਾ। ਲੰਘਦੇ ਟੱਪਦੇ ਆਪਾਂ ਰੇਸ਼ਮ ਰੋਡ ਕੇ ਲੰਘ ਜਾਂਦੇ ਆ, ਪਰ ਵੇਖਣ ਵਾਲੀਆਂ ਵਾਹਵਾ ਥਾਵਾਂ ਪੰਜਾਬ 'ਚ ਵੀ ਹੈਗੀਆਂ। ਜਿਹੜੇ ਬੰਦੇ ਘੁੰਮਣ ਦੇ ਸ਼ੌਕੀਨ ਆ ਸਾਈਕਲ ਤੇ ਜਾਂ ਮੋਟਰਸਾਈਕਲ ਤੇ, ਕਾਸੇ ਤੇ ਵੀ, ਉਹ ਆਹ ਦਿਨਾਂ 'ਚ ਘੁੰਮ ਸਕਦੇ ਆ, ਕਿਉਂਕਿ ਹੁਣ ਗਰਮੀ ਘਟ ਗਈ, ਮੱਠੀ ਮੱਠੀ ਠੰਡ ਨੇ ਥੋੜ੍ਹਾ ਜਿਹਾ ਸਵਾਗਤ ਕੀਤਾ ਹੈਗਾ ਤੇ ਹੌਲੀ ਹੌਲੀ ਨਿੱਘੀ ਧੁੱਪ ਇੱਧਰੋਂ ਵੀ ਨਿਕਲਣ ਵਾਲੀ ਹੈ। ਤੇ ਆਪਾਂ ਜਾਈ ਜਾਂਦੇ ਹਾਂ ਇੱਧਰ ਨੂੰ। ਇੱਧਰ ਇੱਕ ਮਿੱਤਰ ਆਊਗਾ, ਉਹਨੂੰ ਮਿਲਣਾ ਆਪਾਂ ਜਾ ਕੇ, ਫਿਰ ਉਹ ਅਗਵਾਈ ਕਰੂਗਾ ਅੱਗੇ। ਪਿੰਡ ਕੋਟਲੀ ਤੋਂ ਆਪਾਂ ਚੱਲ ਕੇ 2 ਕਿਲੋਮੀਟਰ ਅੱਗੇ ਆਏ ਆਂ। ਆਪਾਂ ਖੜੇ ਆਂ ਕੋਠੇ ਨਾਈਆਂ ਵਾਲੇ। ਨਾਈਆਂ ਵਾਲੇ ਕੋਠੇ ਪਿੰਡ ਕੋਟਲੀ ਦੇ ਹੀ ਕੋਠੇ ਐ। ਢਾਣੀਆਂ 'ਚ ਆ ਕੇ ਜਦੋਂ ਲੋਕ ਆਪਦੇ ਘਰ ਘੁਰ ਪਾ ਲੈਂਦੇ ਆ ਆਪਦੇ ਖੇਤਾਂ ਬੰਨਿਆਂ 'ਚ, ਉਹਨੂੰ ਫਿਰ ਕੋਠਿਆਂ ਦਾ ਨਾਂ ਦੇ ਦਿੰਦੇ ਆ। ਤੇ ਆਪਾਂ ਜਾਈ ਜਾਂਦੇ ਆ ਇਹ ਵੀਰ ਦੇ ਨਾਲ ਨਾਲ। ਉਹ ਸਾਹਮਣੇ ਇਹਨੇ ਨਿਗਿਆਸ ਦਾ ਪ੍ਰਦਰਸ਼ਨ ਕਰਤਾ। ਇਹ ਵੀਰ ਆਪਣੇ ਨਾਲ ਨਾਲ ਚੱਲਣਗੇ ਤੇ ਆਪਣਾ ਸਾਥ ਦੇਣਗੇ। ਆਹ ਵੀਰ ਹੋਣੀ ਆਹ ਸਾਹਮਣੇ, ਇਹ ਨਾਲ ਲੈ ਕੇ ਜਾਣਗੇ ਆਪਾਂ ਨੂੰ ਇੱਧਰ ਨੂੰ, ਪਿੰਡ ਕਰੀਰ ਵਾਲੀ ਅੰਨੀ ਨੂੰ।
ਪਿੱਛੇ ਜਿਹੜਾ ਫਰੇਮ 'ਚ ਆਪਾਂ ਨੂੰ ਪਿੰਡ ਦਿਸੀ ਜਾਂਦਾ ਸੀ, ਉਹ ਪਿੰਡ ਕਰੀਰ ਵਾਲੀ ਹੈ। ਕਰੀਰ ਵਾਲੀ ਤੋਂ ਆਪਾਂ ਬਾਹਰ-ਬਾਹਰ ਲੰਘ ਕੇ ਖੜ੍ਹੇ ਹਾਂ ਸੜਕ ਤੇ। ਪਿੰਡ ਕਰੀਰ ਵਾਲੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨਿੱਕਾ ਜਿਹਾ ਪਿੰਡ ਹੈ ਇਹ। ਇਹ ਪਿੰਡ ਆਪਾਂ ਪਾਰ ਕਰਕੇ ਇਹਦੇ ਬਾਹਰ-ਬਾਹਰ ਖੜ੍ਹੇ ਹਾਂ ਤੇ ਆਪਾਂ ਜਾਈ ਜਾਂਦੇ ਹਾਂ ਇੱਧਰ ਨੂੰ ਸੂਰਜ ਦੀ ਰੌਸ਼ਨੀ ਦੇ ਨਾਲ ਨਾਲ ਪਿੰਡ ਚੈਨੇ ਵੱਲ ਨੂੰ। ਚੈਨੇ ਤੋਂ ਅੱਗੇ ਜਾਵਾਂਗੇ ਡੇਲਿਆਂ ਵਾਲੀ। ਡੇਲਿਆਂ ਵਾਲੀ ਉਹ ਵੀਰ ਹੋਣੀ ਮਿਲਣਗੇ ਆਪਾਂ ਨੂੰ ਜਿਨ੍ਹਾਂ ਨੇ ਅਗਵਾਈ ਕਰਨੀ ਅੱਗੇ। ਆਪਾਂ ਹੁਣ ਇੱਧਰ ਨੂੰ ਜਾਵਾਂਗੇ ਚੈਨੇ ਅੰਨੀ ਨੂੰ। ਤੇ ਇੱਧਰ ਵੀਰ ਹੋਣੀ ਕੋਈ ਤੜਕੀ ਸਾਈਡ ਹੋਏ ਬੈਠੇ ਆ। ਕਣਕ ਕੁਣਕ ਬੀਜਣ ਭੇਜਤਾ ਉਸ ਦੇ ਹਾਂ ਬਿਨਾਂ ਚਾਹ ਪਾਣੀ ਪੀਤੇ। ਤੇ ਆਖਿਰਕਾਰ ਵੀਰ ਇਹ ਗਾਣਿਆਂ ਨਾਲ ਚੱਲ ਰਹੇ ਆ। ਸਮਾਂ ਹੋ ਗਿਆ ਤਕਰੀਬਨ 7:50 ਮਿੰਟ ਦਾ। ਜਿਹੜੀ ਇੱਧਰ ਨੂੰ ਆਹ ਰੋਡ ਜਾਈ ਜਾਂਦੀ ਹੈ, ਇਹ ਜਾਂਦੀ ਹੈ ਜੈਤੋ ਵੱਲੀ ਨੂੰ। ਤੇ ਆਪਾਂ ਇੱਥੇ ਖੜ੍ਹੇ ਹਾਂ, ਠਹਿਰੋ। ਠਹਿਰੇ ਇੱਥੇ ਆਪਾਂ ਤਾਂ ਹੈ ਕਿਉਂਕਿ ਆਪਣਾ ਜਿਹੜਾ ਮਿੱਤਰ ਹੈ ਅਰਸ਼ਦੀਪ, ਉਹਨੇ ਇੱਥੇ ਆਉਣਾ ਸੀਗਾ, ਆਪਣੇ ਨਾਲ ਗੱਲਬਾਤ ਹੋਈ ਸੀਗੀ ਤੇ ਆਪਾਂ ਉਹਨੂੰ ਉਡੀਕੀ ਜਾਂਦੇ ਹਾਂ। ਤੇ ਉਹ ਵੀਰ ਹੋਣਾਂ ਨੂੰ ਫੋਨ ਲਾਇਆ, ਹਜੇ ਚਾਹ ਪਾਣੀ ਪੀ ਰਹੇ ਸੀ। ਤਕਰੀਬਨ ਪਹਿਲਾਂ ਵਾਂਗੂ, ਹਮੇਸ਼ਾ ਵਾਂਗੂ ਉਹਨਾਂ ਨੂੰ ਘਰੋਂ ਹੀ ਲੈ ਕੇ ਆਉਣਾ ਪਊਗਾ। ਤੇ ਚੱਲਦੇ ਹਾਂ ਆਪਾਂ ਅੱਗੇ ਨੂੰ ਉਧਰ ਨੂੰ ਫਿਰ। ਤੇ ਬਾਬਾ ਇੱਧਰ ਸੰਗਰਾਂਦ ਦਾ ਭੋਗ ਪਾਉਣ ਨੂੰ ਵੀ ਤਿਆਰ ਹੋਇਆ ਬੈਠਾ ਹੈ ਤੇ ਉਹ ਬੇਲੀ ਸਾਡਾ ਹਜੇ ਆਇਆ ਨਹੀਂਗਾ। ਵੱਡੇ ਪੱਧਰ ਤੇ ਉਹਨਾਂ ਨੂੰ ਮੈਨੂੰ ਲੱਗਦਾ ਜਾ ਕੇ ਮਾਨ ਸਨਮਾਨ ਨਾਲ ਲੈ ਕੇ ਆਉਣਾ ਪਊਗਾ। ਦੇਖਦੇ ਹਾਂ ਥੋੜ੍ਹਾ ਕੁ ਟਾਈਮ ਫਿਰ ਜੇ ਆਉਂਦਾ ਕਿ ਨਹੀਂ ਆਉਂਦਾ।
ਮਾਣ ਸਤਿਕਾਰ ਨਾਲ ਲੈ ਕੇ ਆਉਣਾ ਸੀ ਵੀਰ ਤੁਹਾਨੂੰ, ਨਾਲੇ ਚਾਹ ਪਾਣੀ ਪੀ ਆਉਂਦੇ, ਨਾਲੇ ਚਾਹ ਪਾਣੀ ਪੀ ਆਉਂਦੇ।
ਥੋੜਾ ਜਿਹਾ ਲੇਟ ਹੋ ਗਏ ਜੀ। ਕਿੱਥੇ ਜੀ?
ਮਾਣ ਸਤਿਕਾਰ ਨਾਲ ਲੈ ਕੇ ਆਉਣਾ ਸੀਗਾ ਤੁਹਾਨੂੰ ਯਾਰ, ਤੁਸੀਂ ਇੰਨੀ ਸਦਿਆਂ ਕਿਉਂ ਆ ਗਏ?
ਵਾਹਿਗੁਰੂ। ਉਹ ਰਾਹ 'ਚ ਰੋਜ਼ ਟੱਕਰ ਗਿਆ, ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ।
ਅੱਛਾ, ਰੋਜ਼ ਤੁਹਾਡੇ ਪਿੰਡ ਪਾਲੇ ਹੋਣਗੇ ਤੁਸੀਂ ਹਨਾ,
ਬਹੁਤ ਘੱਟ ਟੱਕਰਦੇ ਨਾ ਅੱਜ ਕੱਲ੍ਹ। ਨਾ ਨਾ, ਅੱਜ ਉਹੀ ਆ ਗਿਆ ਕਿਤੇ, ਉਹਨੂੰ ਪਤਾ ਸੀ ਅਰਸ਼ੀ ਬਾਹਰ ਨਿਕਲ ਗਏ ਟਾਈਮ ਨਾਲ ਦਰਸ਼ਨ ਕਰਨ ਆ ਗਏ ਸੀ।
ਤਾਂ ਕਰਕੇ ਸਦਿਆਂ ਉੱਠਿਆ ਹੋਏਗਾ ਨਾ ਅੱਜ ਤੂੰ। ਚਲੋ ਜੀ, ਆਖਿਰਕਾਰ ਇਹ ਵੀਰ ਹੋਣੀ ਸਾਡੇ ਕੋਲੇ ਪਹੁੰਚ ਚੁੱਕੇ ਆ। ਸਾਨੂੰ ਸਦੇਹਾਂ ਠਾ ਕੇ ਪੂਰੀ ਤਰ੍ਹਾਂ 4 ਵਜੇ, 4 ਵਜੇ ਠਾਇਆ ਸੀਗਾ, ਕਿੰਨੇ ਵਜੇ ਠਾਇਆ ਸੀ ਬਾਈ?
4 ਵਜੇ ਤੂੰ ਮੈਨੂੰ 5 ਵਜੇ ਫੋਨ ਲਾਇਆ ਸੀ, 6:30, 6:30 ਲਾਇਆ ਸੀ।
5 ਵਜੇ ਨਹੀਂ ਲਾਇਆ ਸੀ ਮੈਂ ਤਾਂ, ਬਾਹਲਾ ਲੇਟ ਲਾਇਆ ਸੀ। 6 ਵਜੇ ਫੋਨ ਲਾਇਆ ਸੀ ਇਹ ਵੀਰ ਨੂੰ, ਤੇ ਇਹ ਵੀਰ ਹੋਣੀ ਆਖਿਰਕਾਰ 8 ਵਜੇ, 8:30 ਵਜੇ ਦੇ ਨੇੜੇ ਤੇੜੇ ਪਹੁੰਚ ਚੁੱਕੇ ਆ। ਚੱਲੀਏ ਬਾਈ ਫਿਰ, ਕਿੱਧਰ ਨੂੰ ਲੈ ਕੇ ਜਾਏਗਾ?
ਚੰਗਿਆੜੇ ਜਿਹੇ ਨਿਕਲਣ ਲੱਗ ਗਏ ਬਈ। ਚਲੋ ਜੀ ਚੱਲੀਏ, ਚੱਲਦੇ ਆ ਇੱਧਰ ਨੂੰ ਮੱਤੇ ਦੀ ਸਰਾਂ ਵੱਲ ਨੂੰ
ਮੱਤੇ ਦੀ ਸਰਾਂ ਵੱਲ ਨੂੰ? ਕਿਆ ਬਾਤ ਹੈ ਯਾਰ, ਅਗਵਾਈ ਤਾਂ ਪੂਰੀ ਕਰੇਗਾ ਫਿਰ ਤੂੰ, ਹੈਂ?
ਪੂਰੀ ਕਰਾਂਗੇ।
ਚੱਲ ਫਿਰ।
ਚੱਲ ਜੀ ਛੇਤੀ ਕਰ।
ਆਉਣ ਸਾਰ ਜਦੋਂ ਇਹਨਾਂ ਨੂੰ ਪੁੱਛਿਆ ਵੀ ਕਿੱਧਰ ਦੀ ਜਾਣਾ ਹੈ, ਕਹਿੰਦਾ ਮੈਂ ਲੈ ਕੇ ਜਾਊਂਗਾ। ਜਦੋਂ ਪੁੱਛਿਆ ਜਾਣਾ ਕਿੱਧਰ ਦੀ, ਕਹਿੰਦਾ ਪਤਾ ਨਹੀਂ ਕਿਰਾਂ ਆ ਜਾ। ਅਸੀਂ ਜਾਈ ਜਾਂਦੇ ਆ, ਅਸੀਂ ਦੋਸਤਾਂ ਨੂੰ ਇਹ ਸਾਬਤ ਕਰਨਾ ਹੈ ਵੀ ਅਸੀਂ ਰਾਹ ਚੋਂ ਨਹੀਂ ਮੁੜਦੇ ਹੁੰਦੇ, ਅਸੀਂ ਇਕੱਠੇ ਜਾਂਦੇ ਹੁੰਦੇ ਆ, ਹਨਾ ਬਾਈ?
ਹਾਂ,
ਦੋਸਤ ਕਹਿ ਨਾ ਦੇਣ ਹੁਣ ਆਪਾਂ ਨੂੰ।
ਹੋ ਸਕਦਾ ਅਸੀਂ ਰਾਹ 'ਚ ਸੋਚ ਲਈਏ ਵੀ ਦੋਸਤਾਂ ਨੂੰ ਕਾਹਤੋਂ ਗਲਤ ਸਾਬਤ ਕਰਨਾ,
ਹਾਂ, ਦੋਸਤ ਵੀ ਵੈਸੇ ਗਲਤ ਨਹੀਂ ਸਾਬਤ ਕਰਨਾ ਚਾਹੁੰਦਾ ਤੂੰ, ਮੈਨੂੰ ਪਤਾ ਤੇਰਾ, ਪਰ ਮੁੜਦੇ ਨਹੀਂ ਹੈਗੇ ਆਪਾਂ, ਦੋਸਤਾਂ ਨੂੰ ਦੱਸਣਾ ਹੈ।
ਮੁੜ ਵੀ ਆਈਏ।
ਮੱਤੇ ਤਾਂ ਇਹ ਵੀਰ ਮੈਨੂੰ ਲੈ ਆਇਆ ਔਖਾ ਸੌਖਾ, ਹੁਣ ਗਾਂਹ ਦੇਖੋ ਕਿੱਥੋਂ ਤੀਕਰ ਲੈ ਕੇ ਜਾਂਦਾ।
ਸੋਹਣਾ ਸਫ਼ਰ ਆ। ਮੈਨੂੰ ਸੀਗਾ ਬਈ ਯਾਰ ਕਿੱਧਰ ਵਾਹਵਾ ਚਿਰ ਹੋ ਗਿਆ ਸਾਈਕਲ ਚਲਾਇਆ ਨਹੀਂ, ਵਾਹਵਾ ਟਲਦੇ ਵਾਹਵਾ ਟਲਿਆ ਨਹੀਂ। ਫੇਰ ਮੈਂ ਕਿਹਾ ਚੱਲ ਭਾਈ ਨਾਲੇ ਆਊਟਿੰਗ ਹੋ ਜੂਗੀ ਥੋੜੀ ਜੀ, ਨਾਲੇ ਸਰੀਰ ਦਾ ਪਤਾ ਲੱਗ ਜੂ, ਕਈ ਵਾਰੀ ਸਾਈਕਲ ਬਦਲਣਾ ਪੈ ਜਾਂਦਾ ਕਿਤੇ।
ਸਹੀ ਗੱਲ ਹੈ। ਮੈਂ ਟਲਦਾ ਨਹੀਂ ਵੀਰ ਸਾਈਕਲ ਤੋਂ, ਹੋਰ ਸਫ਼ਰ ਤੋਂ ਟਲ ਜਾਂਦਾ ਮੈਂ, ਸਾਈਕਲ ਸਫ਼ਰ ਤੋਂ ਨਹੀਂ ਟਲਦਾ। ਅੱਗੇ ਵਾਸਤੇ ਧਿਆਨ 'ਚ ਰੱਖਿਆ ਜਾਵੇ ਤੇ ਆਪਦਾ ਟਾਈਮ ਨਾਲ ਉੱਠਿਆ ਜਾਵੇ। ਇਹ ਵੀਰ ਕਹਿੰਦਾ ਸੀ ਮੇਰੇ ਇੱਥੇ ਦੋਸਤ ਆ, ਚਾਹ ਪਾਣੀ ਪਿਆਉਣਗੇ, ਤੇ ਕੋਈ ਦੋਸਤ ਨਹੀਂ ਆਇਆ ਵੀਰ, ਤੇ ਦੁਕਾਨਾਂ ਵੀ ਬੰਦ ਸੀ।
ਕਿਸੇ ਨੇ ਨਹੀਂ, ਕੋਈ ਨਹੀਂ ਟੱਕਰਿਆ।
ਚੱਲੋ ਹੁਣ ਗਿਰੀ ਵੀਰ ਕੋਲੇ ਚੱਲੋ ਫਿਰ, ਜੇ ਚਾਹ ਪਿਆਦੀ ਤਾਂ ਠੀਕ ਹੈ, ਮੈਨੂੰ ਲੱਗਦਾ ਬਾਹਰ ਚੋਂ ਮੋੜੂਗਾ ਹਨਾ, ਮਿਲਣੀ ਨਹੀਂ ਬਾਈ, ਉਹ ਤਾਂ ਅਗਲਾ ਬਾਹਰ ਚੋਂ ਮੋੜੂਗਾ, ਹੈਲੋ ਹਾਈ ਕਹਿ ਕੇ ਨਾ ਚਲੋ ਵੀਰ ਐਂ ਆਖੂਗਾ।
ਚੱਲ ਆਪਾਂ ਲੰਘ ਜਾਂਗੇ, ਉਹਨਾਂ ਦਾ ਘਰ ਉੱਥੇ
ਚੱਲ ਦੇਖਦੇ ਆਂ ਫਿਰ, ਚੱਲ।
ਤਾਂ ਜਾਣਾ ਹੀ ਆ ਆਪਾਂ ਕਿੱਧਰ ਉਹਦੇ ਬਣੇ ਹੋਣ।
ਇੱਕ ਤਾਂ ਪਿੰਨੀ ਹੁੰਦੀ ਨਾ ਵੇਸਣ ਪਿੰਨੀ, ਉਹ ਦੇ ਦੇ।
ਹਾਂ, ਉਹ ਦੇ ਦੇ।
ਵੇਸਣ ਵਾਲੇ ਦੇ ਦਿਓ। ਹਾਂ, ਵੇਸਣ ਵਾਲੇ।
ਉੱਥੇ ਲੈ ਜਾ, ਬਾਈਪਾਸ ਲੈ ਜਾ।
ਠੀਕ ਭਾਈ।
ਧੰਨਵਾਦ ਵੀਰੇ ਆਹ ਸੇਵਾ ਲਾਉਣ ਤੇ ਤੇਰਾ। ਚਲੋ ਵੀਰ ਚਲੋ। ਸੋ ਚਾਲ ਚੱਲੀ ਤਾਂ ਜਾਂਦੇ ਆ, ਪਰ ਜਿਹੜੀ ਲੱਡੂਆਂ ਦੀ ਸੇਵਾ ਲਾਤੀ ਨਾ ਤੁਸੀਂ ਵੀਰ,
ਆਹ ਲੱਡੂ ਜਿਹੜੇ ਸਾਨੂੰ ਉੱਥੇ ਮਿਲੇ ਸੀਗੇ, ਇਹ ਨਹੀਂ ਖਾਂਦੇ ਵੀਰ, ਤੇਰੇ ਹੱਥਾਂ ਦੇ ਬਾਵੇ ਇਹ ਖਾ ਜਾਣਗੇ ਯਾਰ।
ਹੋਣਗੇ ਲੜਨਗੇ।
ਉਹ ਆ ਗਿਆ ਇੱਕ ਵੀਰ ਹੋਰ।
ਅੱਛਾ।
ਉਹ ਲੱਡੂ ਸੀ ਇਹੋ ਜਿਹੇ ਬਾਈ, ਤੁਸੀਂ ਵੀ ਖਾਂਦੇ ਗਾਲ ਹੀ ਕੱਢਦੇ। ਸੋ ਜਦੋਂ ਵੀ ਸਾਈਕਲਿੰਗ ਤੇ ਜਾਣਾ, ਕਿਤੇ ਪਿੰਡ ਪੁੰਡ ਦੀ ਦੁਕਾਨ ਤੇ ਰੁਕੇ ਹੋਵੋ, ਭਰੋਸਾ ਨਾ ਹੀ ਕਰਿਓ ਮਿੱਠੇ ਮੁੱਠੇ ਤੇ, ਕੋਈ ਪਕੌੜੇ ਪਕੂੜੇ ਖਾ ਲਿਓ ਆਪਦੇ।
ਮਿੱਠਾ ਨਾ ਖਾਓ। ਨਾਈਸ ਜਾਣਕਾਰੀ ਵੀਰ।
ਕਿਉਂਕਿ ਕਹਿ ਦਿੰਦੇ ਆ ਦੇਸੀ ਘਿਓ ਦੇ ਬਣੇ ਆ।
ਡਾਲਡੇ ਚ ਬਣੇ।
ਇੱਕ 35 ਰੁਪਈਆਂ ਦਾ ਪਾਈਏ ਵਾਲਾ ਵੀ ਆਉਂਦਾ, 150 ਰੁਪਏ ਕਿਲੋ ਵਾਲਾ।
ਉਹ ਨਹੀਂ ਓਏ।
ਉਹਦੇ ਬਣਾਏ ਹੁੰਦੇ ਆ, ਸੋ ਬਚੋ।
ਡਾਲਡੇ ਚ ਬਣਾ ਦਿੰਦੇ ਆ ਤਾਂ।
ਚਲੋ ਡਾਲਡੇ ਵਾਲੇ ਫੇਰ ਵੀ ਵਧੀਆ ਹੁੰਦੇ ਆ।
ਸਹੀ ਹੈ।
ਜਿਹੜਾ ਦੇਸੀ ਘਿਓ ਆ ਨਾ 150 ਰੁਪਏ ਕਿਲੋ ਵਾਲਾ।
ਸਮਾਂ ਨਹੀਂ ਮਾੜਾ ਹੈਗਾ ਅਰਸ਼ੀ, ਤੈਨੂੰ ਪਰਖਣ ਵਾਸਤੇ ਆ ਇਹ ਟਾਈਮ। ਤੈਨੂੰ ਪਰਖਣ ਵਾਸਤੇ ਇਹ ਸਮਾਂ ਮਾੜਾ ਨਹੀਂ ਹੈਗਾ। ਆਹ ਦੇਖ।
ਸਮਾਂ ਤਾਂ ਮਾੜਾ ਦਿੰਦਾ,
ਪਰ ਤੇਰੇ ਵਰਗਿਆਂ ਨੂੰ ਪਰਖਣ ਵਾਸਤੇ।
ਪਰਖਣ ਲਈ ਦਿੰਦਾ।
ਜਿਉਣਾ ਮੋੜ ਇੱਥੋਂ ਤਾਂ ਨਹੀਂ ਤੁਰਿਆ ਸੀ ਕਿਤੇ?
ਸਾਰੇ ਮੋੜ ਪੈਂਦਾ ਏ।
ਅੱਛਾ।
ਉਹ ਗੱਡੀ।
ਸੰਗਰਾਂਦ ਦਾ ਭੋਗ ਪਈ ਜਾਂਦਾ ਓਏ, ਜਾ ਕੇ ਆਈਏ ਗੁਰੂ ਘਰ ਫਿਰ। ਸਾਈਕਲ ਤੇ ਭੱਜਿਆ ਨਹੀਂ ਜਾਣਾ,
ਕਿਰਾਏ ਨਾਲ
ਭੱਜਿਆ ਨਹੀਂ ਜਾਣਾ ਨਾ ਸਾਈਕਲ ਤੇ।
ਆਇਆ।
ਟੱਪ ਕੇ ਆਪਾਂ ਪਿੰਡ ਜਾਈ ਜਾਂਦੇ ਆ। ਆਹ ਸਾਹਮਣੇ ਲਿਖਿਆ ਜਿਹੜਾ ਖਾਰਾ ਮਿੱਠਾ, ਇਦੋਂ ਪਹਿਲਾਂ ਇਹ ਨੌਜਵਾਨ ਖਵਾ ਚੁੱਕਿਆ ਹੈਗਾ, ਜਿਹੜਾ ਆਪਾਂ ਕੁੱਤਿਆਂ ਨੂੰ ਪਾ ਚੁੱਕੇ ਆ ਰਾਹ ਚ ਆਉਂਦੇ ਹੋਏ। ਕਾਫੀ ਟੇਸਟੀ ਸੀ, ਉਸੇ ਟੇਸਟ ਦੇ ਚੱਲਦਿਆਂ ਉਹ ਕੁੱਤਿਆਂ ਦੀ ਭੇਟ ਚੜ ਚੁੱਕਿਆ। ਠੀਕ ਹੈ ਵੀਰ, ਇੱਥੇ ਕਰਦੇ ਆ।
ਹਾਂ,
ਕਾਪੀ ਵੀ ਨਾਲ ਹੀ ਆਉਂਦੀ ਆ,
ਉਹਨੂੰ ਫੜ ਕੇ ਕਰ ਲਾ, ਆ ਨਾਲ ਹੀ ਆਊਗੀ।
ਖੜ ਜਾ ਫਿਰ, ਇੰਨੀ ਕੀ ਹੋਊਗੀ, ਸਹੀ ਹੈ।
ਬਹੁਤ ਆ ਬਸ।
ਆ ਬੱਲੇ ਬੱਲੇ ਬੱਲੇ, ਚੱਕ ਓਏ,
ਮਹਾਰਾਜ ਨੇ ਰੱਖਿਆ ਹੋਣਾ ਸੀ ਤੇ ਸਾਡੇ ਸਿੱਖ ਨਹਾਉਣੇ ਹੀ ਨਾ ਹਟਦੇ ਹੋਣਾ ਇੱਕ ਅੱਧੀ ਲੱਖ ਬਾਅਦ।
ਖਾ ਲਾ ਓਏ, ਕੱਟ ਦੇ,
ਹਾਂ, ਬਾਹਲੇ ਭਾਰੇ ਬਣਾ ਲਿਆ ਬਾਬਾ।
ਖਾ ਲੇਗਾ ਇੰਨਾ ਕਿਤਾ ਤੂੰ। ਬੈਠਣ ਵੇਲੇ ਤਾਂ ਆਰਡਰ ਕਰ ਦੇਣਾ 12 ਰੋਟੀਆਂ ਦਾ।
ਇੰਨੇ ਆਲੂ ਵਾਲੇ ਬਣਾਉਣੇ ਉਹ ਤਾਂ ਚੱਲ ਕੋਈ ਨਹੀਂ, ਹੱਸਦਾ
ਇਹੀ ਸਾਈਜ਼ ਚੱਲਦਾ।
ਪਰੌਂਠੇ ਦੀ ਸੇਵਾ ਲਾਉਣ ਤੋਂ ਬਾਅਦ ਵੀਰ ਨੇ ਗੁੜ ਵਾਲੀ ਚਾਹ ਮੰਗਾ ਲਈ। ਗੰਢੇ ਵਾਲਾ ਪਰੌਂਠਾ ਕਾਹਤੋਂ ਨਹੀਂ ਖਾਂਦਾ ਬਾਈ ਤੂੰ?
ਲਾਈਕ ਨਹੀਂ ਕਰਦਾ ਮੈਂ।
ਲਾਈਕ ਨਹੀਂ ਕਰਦਾ? ਅੰਗਰੇਜ਼ੀ 'ਚ ਹੀ ਬੋਲ ਦੇਣਾ ਨਾ, I don't like this. ਕਿਆ ਬਾਤ ਹੈ ਯਾਰ, ਫਿਰ ਤਾਂ ਵੱਡੇ ਪੱਧਰ ਤੇ ਇੰਗਲਿਸ਼ ਜਾਣਦਾ ਹੈ। ਪਿਛਲੇ ਢਾਬੇ ਤੋਂ ਰੋਟੀ ਟੁੱਕ ਛਕ ਕੇ ਆਪਾਂ ਜਿਹੜੀ ਸੜਕ ਤੇ ਹੁਣ ਲੰਘੀ ਜਾਂਦੇ ਆ, ਇਹ ਸਿੱਧੀ ਪਿੰਡ ਖਾਰੇ ਤੋਂ ਸਿੱਧੀ ਸੜਕ ਇਹ ਸਰਾਏਨਾਗਾ ਨੂੰ ਜਾਂਦੀ ਹੈ। ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਸਰਾਏਨਾਗਾ, ਪਾਤਸ਼ਾਹੀ ਦੂਜੀ ਗੁਰੂ ਅੰਗਦ ਦੇਵ ਜੀ। ਗੁਰੂ ਘਰ ਦੇ ਆਪਾਂ ਦਰਸ਼ਨ ਮੇਲੇ ਕਰਦੇ ਹਾਂ ਅੱਗੇ ਜਾ ਕੇ। ਗੁਰਦੁਆਰਾ ਜਨਮ ਸਥਾਨ ਗੁਰੂ ਅੰਗਦ ਦੇਵ ਜੀ ਪਾਤਸ਼ਾਹੀ ਦੂਜੀ, ਸਰਾਏਨਾਗਾ ਪਿੰਡ, ਮੱਤੇ ਦੀ ਸਰਾਂ ਨਾਲ ਵੀ ਜਾਣਿਆ ਜਾਂਦਾ ਇਹ।
ਇਸ ਟਾਈਮ ਆਪਾਂ ਦਰਸ਼ਨ ਕਰੀ ਜਾਂਦੇ ਹਾਂ ਗੁਰਦੁਆਰਾ ਸਾਹਿਬ ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ, ਜਨਮ ਸਥਾਨ ਗੁਰੂ ਅੰਗਦ ਦੇਵ ਜੀ, ਪਿੰਡ ਸਰਾਏਨਾਗਾ, ਮੱਤੇ ਦੀ ਸਰਾਏ, ਜ਼ਿਲ੍ਹਾ ਮੁਕਤਸਰ ਸਾਹਿਬ। ਦੱਸਿਆ ਜਾਂਦਾ ਕਿਸੇ ਟਾਈਮ ਵਪਾਰ ਦੇ ਸਿਲਸਿਲੇ ਦੇ ਵਿੱਚ ਭਾਈ ਫੇਰੂ ਮੱਲ ਜੀ ਇਸ ਇਲਾਕੇ ਦੇ ਵਿੱਚ ਆਏ ਸੀ ਤੇ ਇਸ ਇਲਾਕੇ ਦੇ ਵਿੱਚ ਠਹਿਰ ਜਾਣ ਤੋਂ ਬਾਅਦ ਉਹਨਾਂ ਦੇ ਘਰ ਭਾਈ ਲਹਿਣਾ ਜੀ ਦਾ ਪ੍ਰਕਾਸ਼ ਹੁੰਦਾ ਹੈ। ਭਾਈ ਲਹਿਣਾ ਜੀ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ ਦੇ ਨਾਮ ਨਾਲ ਕਹਾਏ। ਇਸ ਨਗਰ ਨੂੰ ਹਮਲਿਆਂ ਦੇ ਵਿੱਚ ਢਹਿ ਢੇਰੀ ਹੋ ਜਾਣ ਤੋਂ ਬਾਅਦ ਦੱਸਿਆ ਜਾਂਦਾ ਹੈ ਭਾਈ ਲਹਿਣਾ ਜੀ ਖਡੂਰ ਸਾਹਿਬ ਵੱਲ ਚਲੇ ਜਾਂਦੇ ਨੇ। ਤੇ ਗੁਰੂ ਨਾਨਕ ਦੇਵ ਜੀ ਵੱਲੋਂ ਉਹਨਾਂ ਦੀਆਂ ਅਨੇਕਾਂ ਤਰ੍ਹਾਂ ਦੀਆਂ ਪ੍ਰੀਖਿਆਵਾਂ ਲੈਣ ਤੋਂ ਬਾਅਦ ਉਹਨਾਂ ਨੂੰ ਗੁਰਤਾ ਗੱਦੀ ਸੌਂਪ ਦਿੱਤੀ ਜਾਂਦੀ ਹੈ। ਗੁਰਤਾ ਗੱਦੀ ਸੌਂਪਣ ਤੋਂ ਬਾਅਦ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਦੇ ਨਾਮ ਨਾਲ ਕਹਾਏ। ਇਸ ਟਾਈਮ ਆਪਾਂ ਦਰਸ਼ਨ ਕਰੀ ਜਾਂਦੇ ਹਾਂ ਜਨਮ ਸਥਾਨ ਪਿੰਡ ਸਰਾਏ ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਦੇ।
ਜਾਂਦੇ ਹੋਏ ਤਾਂ ਵਧੀਆ ਗਿਆ, ਇੱਕ ਸਾਈਕਲ 'ਚ ਹਵਾ ਘੱਟ ਆ ਜੀ।
ਹਵਾ ਤਾਂ ਵੀਰੇ ਫਿਰ ਭਰ ਕੇ ਲਿਆਉਣੀ ਸੀ ਨਾ ਤੁਸੀਂ। ਚੱਕੋ ਅਰਸ਼ੀ ਵੀਰ, ਲੈ ਲਿਆ ਕੰਮ। ਇੱਥੋਂ ਹੀ ਪਰਾਂ ਨੂੰ ਮੁੜੇ ਸੀ ਨਾ ਆਪਾਂ ਉਦੋਂ, ਉਹੀ ਮੋੜ ਆ ਇਹ। ਆ ਜਾਓ ਵੀਰ, ਆ ਜਾਓ। ਸਾਹਮਣੇ ਫਰੇਮ 'ਚ ਆਪਾਂ ਨੂੰ ਮੌੜ ਪਿੰਡ ਦਿਸੀ ਜਾਂਦਾ। ਮੌੜ ਪਿੰਡ ਦੇ ਬਾਹਰ-ਬਾਹਰ ਲੰਘ ਕੇ ਆਪਾਂ ਹਰੀਨੌ ਨੂੰ ਜਾਈ ਜਾਂਦੇ ਆ ਇੱਧਰ ਨੂੰ। ਇੱਧਰ ਹਰੀਨੌ ਰਹਿ ਗਿਆ ਬਸ 4 ਕਿਲੋਮੀਟਰ। ਇੱਥੇ ਚੋਬਰ ਕਹਿੰਦਾ ਮੈਂ ਦਮ ਦਮ ਲੈਣਾ, ਸਾਈਕਲ ਸੱਪਾ ਆਪਦਾ ਲਾਤਾ ਆਪਾਂ ਤੇ ਐਂ ਜੇ ਬਹਿ ਗਿਆ ਆ ਕੇ। ਪਤਾ ਨਹੀਂ ਕੀ ਗੱਲ ਬਣ ਗਈ। ਪਹਿਲਾਂ ਪਿੰਡੋਂ ਤਾਂ ਮੈਨੂੰ ਲਿਆਇਆ ਸੀਗਾ, ਕਹਿੰਦਾ ਛੇਤੀ ਚੱਲ। ਕੀ ਗੱਲ ਬਣ ਗਈ ਯਾਰ?
ਪਾਣੀ ਨਹੀਂ ਪਿਆਉਂਦੇ ਯਾਰ ਮੈਨੂੰ ਤੁਸੀਂ।
ਪਾਣੀ ਉਦੋਂ ਲੈ ਕੇ ਆਉਣਾ ਸੀ ਬਾਈ ਯਾਰ, ਤੁਸੀਂ ਤਾਂ ਘਰੋਂ ਆਏ ਤੁਰ ਕੇ ਆਏ ਆ ਮੌਜ ਨਾਲ। ਚੱਲ ਕੋਈ ਨਹੀਂ, ਇੱਥੋਂ ਖੂਹ ਚੋਂ ਕੱਢਦੇ ਆ, ਸਾਹਮਣੇ ਖੂਹ ਹੈਗਾ ਨਾ ਵੀ, ਛਾਲ ਮਾਰ ਕੇ ਕੱਢ ਲਿਆ ਜਾ।
ਮੈਂ ਥੋੜਾ ਜਿਹਾ ਸਕੂਨ ਨਾਲ ਘੁੰਮਣਾ ਪਸੰਦ ਕਰਦਾ, ਮੈਂ ਪਾਗਲ ਨਹੀਂ ਹੈਗਾ ਬਈ ਦੱਬੀ ਤੁਰੋ। 5-5 ਮਿੰਟ ਤੁਰਨ ਤੋਂ ਬਾਅਦ ਤੁਹਾਨੂੰ ਸਾਹ ਲੈਣਾ ਜ਼ਰੂਰੀ ਹੈ।
ਫਿਰ ਸਾਹ ਹੀ ਲਓ ਵੀਰੇ, ਕੱਲਾ ਤੁਰੋ ਨਾ। 15-20 ਮਿੰਟ ਹੋ ਗਏ ਦਰਖਤ ਹੇਠਾਂ ਬੈਠਿਆਂ ਨੂੰ। ਬਾਈ ਨੇ ਬਿਜ਼ਨਸ ਆਈਡੀਆ ਵਾਹਵਾ ਦਿੱਤੇ ਆ, ਜਿਹੜੀ ਕਿ ਆਪਾਂ ਵੀਡੀਓ ਨਹੀਂ ਬਣਾਈ। ਜੇ ਵੀਡੀਓ ਬਣਾ ਲੈਂਦੇ ਤਾਂ ਬਿਜ਼ਨਸ ਆਈਡੀਆ ਚੋਰੀ ਹੋ ਸਕਦੇ ਸੀਗੇ। ਵੀਡੀਓ 'ਚ ਨਹੀਂ ਦੱਸਦੇ ਬਾਈ ਕੋਈ?
ਨਹੀਂ ਬਈ, ਵੀਡੀਓ 'ਚ ਨਹੀਂ ਦੱਸਦੇ, ਕਿਉਂਕਿ ਰੌਲਾ ਇਹ ਆ ਵੀ ਜਿਹੜਾ ਸ਼ੇਰ ਆ ਨਾ, ਉਹ ਸ਼ਿਕਾਰ ਚੁੱਪਚਾਪ ਕਰਦਾ, ਸ਼ਿਕਾਰ ਕਰਨ ਤੋਂ ਬਾਅਦ ਦਹਾੜਦਾ ਉਹ।
ਹਾਂ, ਅੱਛਾ,
ਸੋ ਆਪਦੇ ਐਕਸ਼ਨਸ ਨੇ ਜਿਹੜੇ ਆਈਡੀਆਜ਼ ਨੇ, ਉਹ ਪਹਿਲਾਂ ਕਦੇ ਨਹੀਂ ਸ਼ੇਅਰ ਕਰਨੇ ਚਾਹੀਦੇ। ਜਦੋਂ ਤੁਸੀਂ ਅਚੀਵ ਕਰ ਲਓ, ਉਸ ਤੋਂ ਬਾਅਦ ਤੁਹਾਨੂੰ ਉਹਨਾਂ ਦਾ ਢੰਡੋਰਾ ਪਿੱਟਣਾ ਚਾਹੀਦਾ।
ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ? ਜਿਵੇਂ ਕਹਿੰਦੇ ਨੇ ਕੁੱਤਾ ਸਭ ਤੋਂ ਵਫਾਦਾਰ ਜਾਨਵਰ ਹੈ, ਫਿਰ ਕੁੱਤੀ ਚੋਰਾਂ ਨਾਲ ਕਿਉਂ ਰਲ ਜਾਂਦੀ ਹੈ?
ਦੇਖੋ ਜੀ, ਕੁੱਤਾ ਵਫਾਦਾਰ, ਕੁੱਤੀ ਬਾਰੇ ਕਿਤੇ ਗੱਲ ਨਹੀਂ ਹੋਈ ਵੀ ਕੁੱਤੀ ਵਫਾਦਾਰ। ਉਹ 100 ਲਾਲਚਾਂ 'ਚ ਫਸ ਜਾਂਦੀ ਆ ਕੁੱਤੀ ਨੂੰ, ਉਹ ਬਿਸਕੁਟ ਪਾ ਦਿੰਦੇ ਆ, ਮਿਲ ਜਾਂਦਾ। ਸੋ ਉਹ ਬਾਈ ਨੂੰ ਦੇਖੀ, ਸਿੱਧੀ ਸੜਕ ਤੇ ਨਹੀਂ ਲੱਗਿਆ, ਉੱਧਰ ਹੀ ਲਿਆਇਆ।
ਆਈ ਹੈ।
ਲਓ ਜੀ, ਆਪਾਂ ਬੈਠੇ ਹਾਂ ਹਰੀਨੌ। ਹਰੀਨੌ ਤੋਂ ਇਹ ਰਾਜਾ ਬੇਟਾ ਹੋਣੀ ਜਾਣਗੇ ਆਪਦੇ ਇੱਧਰ ਨੂੰ, ਉਹ ਸਾਹਮਣੇ ਮੱਤੇ ਬੰਨੀ ਨੂੰ, ਤੇ ਮੈਂ ਜਾਊਂਗਾ ਇੱਧਰ ਨੂੰ ਆਪਦੇ ਪਿੰਡ ਅੰਨੀ ਨੂੰ, ਅਬਲੂ ਕੋਟਲੀ ਅੰਨੀ ਨੂੰ। ਇੱਥੋਂ ਫਿਰ ਅਸੀਂ ਵੱਖ-ਵੱਖ ਹੋ ਜਾਂਗੇ, ਹਨਾ ਦੋਸਤ?
ਹੋਰ ਯਾਰ।
ਹੋਰ ਯਾਰ, ਕੁਲਚੇ ਦੀ ਸੇਵਾ ਲਾ ਰਿਹਾ ਮੇਰਾ ਵੀਰ ਇਹ।
ਆਨਲਾਈਨ ਚੱਲਦਾ ਵੀਰ ਕੋਲ?
ਆਨਲਾਈਨ ਚੱਲ ਜੂਗਾ। ਕੁਲਚਾ ਤੈਨੂੰ ਖਵਾ ਦਿਆਂਗੇ, ਨਾ ਤਾਂ ਤੇਰੇ ਕੋਲ ਨਾ ਆਨਲਾਈਨ ਹੋਇਆ ਤਾਂ। ਵੈਸੇ ਤੇਰੇ ਕੋਲ ਪੇਮੈਂਟ ਮੋਟੀ ਆਈ ਆ ਨਾ ਕੱਲ ਪਰਸੋਂ? ਨਹੀਂ ਆਈ? ਚੱਲ ਮੈਂ ਦੇ ਦੂੰਗਾ ਫਿਰ।
ਦੱਸੇ ਦੀ ਨਹੀਂ।
ਸਾਈਕਲ ਦਾ ਪੈਡਲ ਮਾਰਦੇ ਮਾਰਦੇ ਆਪਾਂ ਵਾਪਸੀ ਤੇ ਪਿੰਡ ਰਾਮੇਆਣੇ ਖੜੇ ਆਂ। ਹਰੀਨੌ ਬੰਨੀਓਂ ਇੱਧਰੋਂ ਆਏ ਆ ਆਪਾਂ ਤੇ ਇੱਧਰ ਨੂੰ ਜਾਈ ਜਾਂਦੇ ਹਾਂ ਹੁਣ ਆਪਾਂ ਪਿੰਡ ਅੰਨੀ ਨੂੰ, ਅਬਲੂ ਕੋਟਲੀ ਅੰਨੀ ਨੂੰ। ਇੱਥੋਂ ਆਪਣਾ ਪਿੰਡ ਰਹਿ ਗਿਆ ਥੋੜਾ ਹੀ ਬਸ, ਪਿੰਡ ਜਾ ਕੇ ਆਪਾਂ ਸਫ਼ਰ ਦੀ ਕਰ ਦਿਆਂਗੇ ਸਮਾਪਤੀ। ਸਾਈਕਲ ਦਾ ਪੈਡਲ ਮਾਰਦੇ ਮਾਰਦੇ ਆਪਾਂ ਸਵੇਰੇ ਕਰੀਰ ਵਾਲੀ, ਚੈਨਾ, ਡੇਲਿਆਂ ਵਾਲੀ, ਡੇਲਿਆਂ ਵਾਲੀ ਤੋਂ ਮੱਤਾ, ਮੱਤੇ ਤੋਂ ਮੌੜੀ, ਖਾਰੇ, ਖਾਰੇ ਤੋਂ ਸਰਾਏਨਾਗਾ, ਸਰਾਏਨਾਗਾ ਤੋਂ ਹਰੀਕੇ ਕਲਾਂ ਹੁੰਦੇ ਹੋਏ ਵਾਪਸ ਪਿੰਡ ਵੱਲੀ ਨੂੰ ਜਾਈ ਜਾਂਦੇ ਆ। ਇੱਥੋਂ ਆਪਣਾ ਪਿੰਡ ਰਹਿ ਗਿਆ ਕਿਲੋ 1.5 ਕਿਲੋਮੀਟਰ। ਰਾਮੇਆਣਾ ਆਪਾਂ ਟੱਪਿਆ ਏ, 6-7 ਕਿਲੋਮੀਟਰ ਆ ਗਏ। ਇੱਥੋਂ 1.5 ਕਿਲੋਮੀਟਰ ਰਹਿ ਗਿਆ ਆਪਣਾ ਪਿੰਡ। ਇੱਥੇ ਸਫ਼ਰ ਦੀ ਕਰਦੇ ਹਾਂ ਸਮਾਪਤੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।